ਆਰਗੇਨਾਈਜ਼ਡ ਕ੍ਰਾਈਮ ਐਂਗਲ ਨਹੀਂ ਆਇਆ ਹੈ ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈ ਕਿ ਅਸੀਂ ਇਸ ਨੂੰ ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਸਰ ਸ਼ੂਟਰ ਆਇਡੈਂਟੀਫਾਈ ਹੋਏ ਹੈ ਜੀ ਸ਼ੂਟਰ ਦੇਖੋ ਜੀ ਇਨਵੈਸਟੀਗੇਸ਼ਨ ਦੀ ਮੈਂ ਡਿਟੇਲਸ ਨਹੀਂ ਦੱਸਣਾ ਚਾਹਾਂਗਾ

ਜਿਹੜਾ ਵੀ ਇਸ ਕ੍ਰਾਈਮ ਦੇ ਵਿੱਚ ਇਨਵੋਲਡ ਹੈ ਉਸ ਨੂੰ ਸਪੇਅਰ ਨਹੀਂ ਕੀਤਾ ਜਾਏਗਾ ਛੱਡਿਆ ਨਹੀਂ ਜਾਊਗਾ ਅੱਜ ਜਿਹੜਾ ਅਨਫੋਰਚੂਨੇਟ ਜਲੰਧਰ ਦੇ ਵਿੱਚ ਮਰਡਰ ਦਾ ਇਨਸੀਡੈਂਟ ਹੋਇਆ ਸੀ ਬਾਕੀ ਓਬਰਾਏ ਜੀ ਦਾ ਮੈਂ ਉਸ ਦੇ ਸਿਲਸਿਲੇ 'ਚ ਪਹਿਲੇ ਜਲੰਧਰ ਆ ਕੇ ਜਲੰਧਰ ਕਮਿਸ਼ਨਰੇਟ ਦੇ ਆਫੀਸਰਸ ਨਾਲ ਰਿਵਿਊ ਮੀਟਿੰਗ ਕੀਤੀ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ ਉਸ ਨੂੰ ਰਿਵਿਊ ਕੀਤਾ ਗਿਆ ਉਸ ਤੋਂ ਬਾਅਦ ਸਪੌਟ ਇਨਸਪੈਕਸ਼ਨ ਕੀਤੀ ਗਈ ਹੈ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ ਉਸ ਉਥੋਂ ਡਾਟਾ ਡੰਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਿਹੜੀ ਵੀ ਥਿਉਰੀਜ਼ ਆਫ ਕਰਾਇਮ ਜਿਹੜੀ ਸਾਹਮਣੇ ਆਈਆਂ ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈਗੀ ਤੇ ਪੰਜਾਬ ਸਰਕਾਰ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟਰੇਸ ਕਰਾਂਗੇ ਜਿਹੜੇ ਇਸ ਦੇ ਪਰਪੈਟਰੇਟਰ ਸਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਐਸ ਪਰ ਲਾਅ دیਵਾਈ ਜਾਊਗੀ ਸਰ ਜਿਹੜਾ ਹੈ ਸਰ ਇਸ ਕਤਲ ਦੇ ਦੇ ਮਿਹਵਾਰੀ ਪੁਲਿਸ ਵਾਲੇ ਨਹੀਂ ਹੈ ਇਹ ਉਹਨਾਂ ਨੇ ਪੋਸਟ ਵੀ ਪਾਈ ਹੈ ਕਿਵੇਂ ਦੇਖ ਇੱਕ ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਨਗੇ ਜਿਵੇਂ ਮੈਂ ਪਹਿਲੇ ਵੀ ਕਿਹਾ ਜੇ ਕਿਸੇ ਨੇ ਵੀ ਪੋਸਟ ਪਾਈ ਹੈ ਉਸ ਨੂੰ ਇਨਵੈਸਟੀਗੇਟ ਕਰਾਂਗੇ ਉਹਦੇ ਆਈਪੀ ਨੰਬਰਸ ਟਰੈਕ ਕਰਕੇ ਉਹ ਕਿੰਨ ਬੰਦਿਆਂ ਨਾਲ ਇੰਟੈਕ ਸੀਗੇ ਤੇ ਉਸ ਨੂੰ ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਉਹਨਾਂ ਨੂੰ ਪਰਿਸ਼ਪਨ ਦਿੱਤਾ ਦੇ ਜਿਹੜੀ ਵੂਡਨ ਪੋਲਿਟਿਕਸ ਜਾਂ ਨੀਜੀ ਰੰਜਿਸ਼ ਵੀ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ ਯੈਸ ਇਹ ਵੀ ਇੱਕ ਥਿਉਰੀ ਆਫ ਕਰਾਇਮ ਹੈ ਮੋਟਿਵ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਹੈ ਤੇ ਇਸ ਮੋਟਿਵ ਨੂੰ ਵੀ ਜਿਹੜਾ ਪੁਲਿਸ ਇਸ ਨੂੰ ਇਨਵੈਸਟੀਗੇਟ ਇਸ ਐਂਗਲ ਤੋਂ ਕਰ ਰਹੀ ਹੈ ਸਰ ਪੰਜਾਬ ਦੇ ਵਿੱਚ ਕਾਲਜ ਦੀ ਪ੍ਰਧਾਨਗੀਆਂ ਜਿਹੜੀਆਂ ਇਹ ਖਤਮ ਕਿਉਂ ਨਹੀਂ ਹੋ ਪਾਰੀਆਂ ਜਿਹੜਾ ਜਿਹੜਾ ਆਪਸ ਵਿੱਚ ਗਰਸ਼ ਹੋ ਰਿਹਾ ਪਹਿਲਾਂ ਵੀ ਹੋਇਆ ਇੱਕ ਇਸ ਪਾਸੇ ਠਾਣਕੋਟ ਰੋਡ ਤੇ ਤੇ ਦੂਸਰਾ ਜਿਹੜਾ ਹੋ ਗਿਆ ਕਾਨ ਹੋ ਗਿਆ ਮਤਲਬ ਕੈਨਸਰਿਜ਼ਮ ਨੂੰ ਵੀ ਫਲੋਰੀਫਾਈ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਹਜੇ ਤੱਕ ਕੋਈ ਇਸ ਦੇ ਵਿੱਚ ਕੋਈ ਆਰਗੇਨਾਈਜ਼ਡ ਕ੍ਰਾਈਮ ਐਂਗਲ ਨਹੀਂ ਆਇਆ ਹੈ ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈ ਕਿ ਅਸੀਂ ਇਸ ਨੂੰ ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਸਰ ਸ਼ੂਟਰ ਆਈਡੈਂਟੀਫਾਈ ਹੋਇਆ ਜੀ ਸ਼ੂਟਰ ਦੇਖੋ ਜੀ ਇਨਵੈਸਟੀਗੇਸ਼ਨ ਦੀ ਮੈਂ ਡਿਟੇਲਸ ਨਹੀਂ ਦੱਸਣਾ ਚਾਹਾਂਗਾ ਤੇ ਕਾਫੀ ਕਈ ਲੀਡਸ ਮਿਲੀਆਂ ਇਨਵੈਸਟੀਗੇਸ਼ਨ ਚ ਅਸੀਂ ਬਹੁਤ ਛੇਤੀ ਤੁਹਾਨੂੰ ਕਾਮਯਾਬੀ ਹੋਰ ਜਾਣੀ ਜਾਣੀ ਹੈ ਕਿ ਲੱਖੀਓ ਭਰਾਏ ਵੱਲੋਂ ਕੋਈ ਥ੍ਰੈਟ ਪਰਸੈਪਸ਼ਨ ਜਾਂ ਕੋਈ ਵੈਪਨ ਦੀ ਜਾਂ ਉਹਦੀ ਸਿਕਿਉਰਿਟੀ ਵਾਸਤੇ ਉਹਨੇ ਪਹਿਲਾਂ ਬ੍ਰੋਚ ਕੀਤੀ ਪੁਲਿਸ ਤੱਕ ਲੁਕ ਕਿਸੇ ਵੀ ਤਰੀਕੇ ਨਾਲ ਇਹ ਅਸੀਂ ਸਾਰੇ ਐਂਗਲਸ ਅਸੀਂ ਇਸ ਨੂੰ ਐਗਜ਼ਾਮਿਨ ਕਰ ਲਾਂਗੇ ਪਹਿਲਾਂ ਤਾਂ ਇਹਦਾ ਐਨਾ ਚਰਲਸ ਰਿਲੇਟਡ ਟੂ ਬੈਂਕ ਮਾਟ ਕਰਦੇ ਅਸੀਂ ਦੇਖੋ ਜਿਵੇਂ ਮੈਂ ਕਿਹਾ ਕਿ ਅਸੀਂ ਇਸ ਦੀ ਪੂਰੀ ਤਹਿ ਤੱਕ ਪਹੁੰਚਾਂਗੇ ਜਿਹੜਾ ਵੀ ਇਸ ਕਰਾਇਮ ਦੇ ਵਿੱਚ ਇਨਵੋਲਡ ਹੈ ਉਸ ਨੂੰ ਸਪੇਅਰ ਨਹੀਂ ਕੀਤਾ ਜਾਏਗਾ ਛੱਡਿਆ ਨਹੀਂ ਜਾਊਗਾ ਦੇਖੋ ਜੀ ਵੈਪਨ ਵੈਪਨ ਜਿਵੇਂ ਮੈਂ ਪਹਿਲੇ ਵੀ ਦੱਸਿਆ ਸੀਗਾ ਆਫ ਸੰਦੂਰ ਤੋਂ ਬਾਅਦ ਤਕਰੀਬਨ 400% ਜਿਹੜੀ ਇਨਕਰੀਜ਼ ਹੋਈ ਹੈ ਇਲੀਗਲ ਵੈਪਨ ਜਿਹੜੇ ਪਾਕਿਸਤਾਨ ਤੋਂ ਆ ਰਹੇ ਮੋਸਟਲੀ ਇੱਕ ਗਲੌਕ ਪਿਸਟਲ ਸਟਰਰਾ ਮੇਡ ਪਾਕ ਮੇਡ ਵੈਪਨਸ ਜਿਹੜੇ ਇਹ ਕਾਫੀ ਅਸੀਂ ਡਰੋਨਸ ਦੇ ਥਰੂ ਇਹ ਕਨਸਾਈਨਮੈਂਟਸ ਆ ਰਹੇ ਆ ਤੇ ਅਸੀਂ ਗੇਅਰਡ ਅਪ ਹੈਗੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਹੈਗੇ ਉਹਨਾਂ ਦਾ ਨਿਕਸਸ ਹੈਗਾ ਪਾਕਿਸਤਾਨ ਦੇ ਵਿੱਚ ਬੈਠੇ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਨਾਲ ISI ਨਾਲ ਸੋ ਆ ਅਸੀਂ ਇਸ ਨੂੰ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਕੇਸ ਨੂੰ ਸੋਲਵ ਕਰਾਂਗੇ ਸਰ ਇਹ ਮੁੱਦਰ ਪ੍ਰਾਇਮਰਲੀ ਸਰ ਵੈਪਨ ਕਿਡਾ ਯੂਜ਼ ਹੋਇਆ ਹੈ ਜਪਾਨ ਹਾਲੇ ਅਸੀ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਸ ਨੂੰ ਅਸੀਂ ਤੁਹਾਨੂੰ ਅਪਰਾਈਜ਼ ਕਰਾਂਗੇ ਸਰ ਜਿਹੜਾ ਜੋਗਾ ਫੌਲਡੀ ਵਾਲਾ ਉਹਨੇ ਕਿਹਾ ਕਿ ਕਾਲਜ ਦੀ ਪ੍ਰਧਾਨੀ ਪੰਜਾਬ ਦੇ ਵਿੱਚ ਕਾਲਜ ਦੀਆਂ ਪ੍ਰਧਾਨਕੀਆਂ ਖਤਮ ਕਿਉਂ ਨਹੀਂ ਹੋ ਰਹੀਆਂ ਇਹ ਤੁਸੀਂ ਮੁੱਦਾ ਅੱਛਾ ਉਠਾਇਆ ਹੈ ਇਸ ਨੂੰ ਕਿਉਂਕਿ ਇਹ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈਗੀ ਤੇ ਇਸ ਦਾ ਜਿਹੜਾ ਲਾਅ ਐਂਡ ਆਰਡਰ ਇਮਪਲੀਕੇਸ਼ਨਸ ਹੁੰਦੇ ਆ ਉਹ ਅਸੀਂ ਇਹਨੂੰ ਪੂਰਾ ਸਟੱਡੀ ਕਰਾਂਗੇ ਤਾਂ ਕਿ ਇਸ ਤਰ੍ਹਾਂ ਦਾ ਸਿਸਟਮ ਬਣੇ ਕਿ ਇਸ ਹੋਰ ਵੀ ਚਾਹੀਦੀ ਸੀ ਰਵੀ ਬਲਾ ਚੋਰੀਆ ਦੇ ਕੇਸ ਤੋਂ ਬਾਅਦ ਇਸ ਕੇਸ ਦੇ ਵਿੱਚ तमाम ਕਈ ਕੇਸਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਲੋਰੀਫਾਈ ਕਰਕੇ ਪੋਸਟ ਪੈਂਦੇ ਆ ਉਹਦੇ ਪਿੱਛੇ ਪੁਲਿਸ ਇਨਵੈਸਟੀਗੇਸ਼ਨ ਕਿੱਦਾਂ ਕਰਦੀ ਵੀ ਕਿ ਸਾਈਬਰ ਸੈਲ ਵੀ ਬਹੁਤ ਐਕਟਿਵਲੀ ਕੰਮ ਕਰਦਾ ਪਿਆ ਵਾ ਦੇਖੋ ਜੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਸੋਸ਼ਲ ਮੀਡੀਆ ਨੂੰ ਗਲੋਰੀਫਿਕੇਸ਼ਨ ਲਈ ਯੂਜ਼ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਨੂੰ ਰਿਕਰੂਟਮੈਂਟ ਲਈ ਯੂਜ਼ ਕੀਤਾ ਜਾਂਦਾ ਹੈ ਅਸੀਂ ਪਿਛਲੇ ਸਾਲ ਤਕਰੀਬਨ ਜਿਹੜਾ ਸੈਕਸ਼ਨ 79 ਬੀ ਆਈਟੀ ਐਕਟ ਹੈਗਾ ਜਿਸ ਦੇ ਵਿੱਚ ਨੋਟਿਸ ਦੇ ਕੇ ਸਟੇਟ ਪੁਲਿਸ ਕੋਲ ਅਥਾਰਟੀ ਹੈਗੀ ਅਸੀਂ 12000 ਯੂਆਰਐਲਸ ਲਈ ਅਸੀਂ ਸੋਸ਼ਲ ਮੀਡੀਆ ਪਲੈਟਫਾਰਮਸ ਨੂੰ ਨੋਟਿਸਸ ਦਿੱਤੇ ਉਸ ਦੇ ਵਿੱਚ ਤਕਰੀਬਨ 8000 ਯੂਆਰਐਲਸ ਅਸੀਂ ਰਿਮੂਵ ਕਰਾਈਆਂ ਜਿਹੜੀ ਸੈਕਸ਼ਨ 69 ਦੇ ਵਿੱਚ ਜਿਹੜੀ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈਗੀ 2000 ਤੋਂ ਵੱਧ ਯੂਆਰਐਲਸ ਰਿਮੂਵ ਕੀਤੀਆਂ ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਇਹ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਕ੍ਰਾਈਮ ਤੋਂ ਪ੍ਰੋਫਿਟ ਕਰਦੇ ਆ ਇਹ ਤੁਹਾਨੂੰ ਜਿਹੜਾ ਯੂਥ ਨੂੰ ਪਰਗਲਾ ਰਹੇ ਹੈਗੇ ਸੋ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰਾਂਗਾ ਕ੍ਰਾਈਮ ਦੇ ਪ੍ਰਤੀ ਤੁਸੀਂ ਨਾ ਜਾਓ ਤੁਸੀਂ ਜਿਹੜਾ ਹੈਗਾ ਇਹ ਕ੍ਰਾਈਮ ਡਸ ਨਾਟ ਪੇ ਕਿਨਾਂ ਜੋਗਾ ਪੁਲੀ ਵਾਲੇ ਪੋਸਟ ਲਿਖਿਆ ਹੈ ਬਈ ਹੀ ਵਾਸ ਡਰੱਗਸ ਮਤਲਬ ਹੀ ਵਾਸ ਇਨਵੋਲਡ ਵਿਦ ਮੀ ਆਈ ਹੈ ਸ਼ੋ ਮੈਨੀ ਐਵੀਡੈਂਸ ਇਜ਼ ਥੈਟ ਜਿਹੜਾ ਮਰਨ ਵਾਲਾ ਉਹ ਡਰੱਗਸ ਮਤਲਬ ਅਸੀਂ ਉਹ ਦੇਖੋ ਜੀ ਅਸੀਂ ਉਸਕੀ ਕੀਤੀ ਹੈ ਜਿਹੜਾ ਲੈ ਰਿਹਾ ਹੈ ਦੇਖੋ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਕੋਲ ਹੈਗਾ ਕਿਸ ਦੀ ਕਿੰਨੇ ਐਫਆਈਆ ਨਾਲ ਇਨਵੋਲਵਮੈਂਟ ਹੈ ਅਸੀਂ ਉਸ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੈਗੇ ਸਾਰਿਆਂ ਨੂੰ ਅਸੀਂ ਇਗਜ਼ਾਮਿਨ ਕਰ ਰਹੇ ਹਾਂ ਜਿਹਨੇ ਨੀਜੀ ਰਣਜੀਤ ਕਾਲ ਦੀ ਕਤਲ ਕੀਤਾ ਹੁਣ ਤਾਂ ਇਹਨਾਂ ਨਾਲ ਗੱਲ ਕਰਾਂਗੇ ਉਦੇ ਉੱਤੇ ਫਲੇਮ ਕੀਤਾ ਜਿਹਦਾ ਮਰਡਰ ਹੋਇਆ ਉਹ ਤੇ ਪੱਤਕਾ ਕਰਾਈ ਤੇ ਭਾਈ ਇਹ ਨਸ਼ਾ ਵੇਚਦਾ ਸੀ ਐਨਡੀਪੀਐਸ ਦਾ ਸੀਗਾ ਜਿਹੋ ਕੇਸਾਂ ਤੇ ਪਰਚਾ ਦਰਜ ਨਹੀਂ ਲੱਖੀ ਉਪਰਾਏ ਦੀ ਜਿਹੜੀ ਵੀਡੀਓ ਵੀ ਉਹਨੇ ਸ਼ੇਅਰ ਕੀਤੀ ਜਿਹਦੇ ਚੋਰ ਗੱਲ ਲੈ ਰਿਹਾ ਉਹ ਤੋਂ ਇਨ ਅਨਫੋਰਚੂਨੇਟ ਇਨਸੀਡੈਂਟ ਕਿਸੇ ਨੂੰ ਕਿਸੇ ਦੀ ਜਾਨ ਲੈਣ ਦਾ ਰਾਈਟ ਨਹੀਂ ਹੈ ਅਸੀਂ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈਗਾ ਅਸੀਂ ਉਸ ਨੂੰ ਜਸਟਿਸ ਤੱਕ ਲੈ ਕੇ ਜਾਵਾਂਗੇ